ਫਿਲੋਰ ਤੋਂ ਲੁਧਿਆਣਾ ਜਾਣ ਲਈ ਜੀ ਟੀ ਰੋਡ ਤੇ ਚੜਨ ਲਈ ਟੈਮਪਰੈਰੀ ਤੋਰ ਤੇ ਕੀਤਾ ਹੱਲ। ਨਵਾਂ ਸ਼ਹਿਰ ਅਤੇ ਫਿਲੋਰ ਤੋਂ ਲੁਧਿਆਣਾ ਨੂੰ ਜਾਣ ਵਾਲੀ ਟ੍ਰੈਫਿਕ ਨੂੰ ਜੀ ਟੀ ਰੋਡ ਤੇ ਚੜਨ ਲਈ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਮੁਸ਼ਕਲ ਦਾ ਹੱਲ ਕਰਨ ਲਈ ਅੱਜ ਐਸ ਡੀ ਐਮ ਫਿਲੋਰ, ਐਨ ਐਚ ਆਈ 44 ਦੇ ਅਫਸਰ ਸਹਿਬਾਨ, DSP traffic incharge Jalandhar rural Shri Manjeet Singh Rana ਅਤੇ ਐਸ ਐਚ ਓ ਥਾਣਾ ਫਿਲੋਰ ਸ੍ਰੀ ਭੂਸ਼ਨ ਕੁਮਾਰ ਅਤੇ ਹੋਰ ਸਬੰਧਿਤ ਅਫਸਰ ਸਹਿਬਾਨਾਂ ਦੀ ਇੱਕ ਅਹਿੰਮ ਮੀਟਿੰਗ ਐਸ ਡੀ ਐਮ ਦਫ਼ਤਰ ਫਿਲੋਰ ਵਿਖੇ ਹੋਈ। ਇਸ ਮੀਟਿੰਗ ਵਿੱਚ ਫਿਲੋਰ ਤੋਂ ਲੁਧਿਆਣਾ ਨੂੰ ਜਾਣ ਲਈ ਜੋ ਜੀ ਟੀ ਰੋਡ ਤੇ ਗਲਤ ਕੱਟ ਲੱਗੇ ਹਨ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਉਹਨਾਂ ਕੱਟਾਂ ਨੂੰ ਬੰਦ ਕਰਕੇ ਐਕਸੀਡੈਂਟਾਂ ਤੋਂ ਕਿਵੇਂ ਬਚਿਆ ਜਾ ਸਕੇ, ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਣ ਅਤੇ ਟ੍ਰੈਫਿਕ ਵੀ ਸੰਚਾਰੂ ਢੰਗ ਨਾਲ ਚੱਲ ਸਕੇ। ਇਸ ਗੱਲ ਤੇ ਗੌਰ ਕਰਦਿਆਂ ਟ੍ਰੈਫਿਕ ਇੰਚਾਰਜ ਡੀਐਸਪੀ ਮਨਜੀਤ ਸਿੰਘ ਰਾਣਾ ਨੇ ਜੀ ਟੀ ਰੋਡ ਤੇ ਲੱਗੇ ਗਲਤ ਕੱਟ ਟੈਂਪਰੇਰੀ ਤੌਰ ਤੇ ਕਰੈਨ ਦੀ ਮਦਦ ਨਾਲ ਰੋਡ ਪਿਲਰ ਲਾ ਕੇ ਬੰਦ ਕਰ ਦਿੱਤੇ। ਛੋਟੇ ਅਤੇ ਵੱਡੇ ਵਹੀਕਲਜ਼ ਨੂੰ ਡਿਵਾਈਡ ਕਰ ਦਿੱਤਾ ਹੈ ਅਤੇ ਕੁਝ ਰਾਸਤਾ ਵਨ ਵੇਅ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਜਲਦੀ ਹੀ ਇਸ ਦਾ ਪੱਕੇ ਤੌਰ ਤੇ ਹੱਲ ਕਰਨ ਜਾ ਰਹੇ ਹਾਂ। ਸਾਡੀ ਨੈਸ਼ਨਲ ਹਾਈਵੇ ਅਥਾਰਟੀ ਨਾਲ ਵੀ ਮੀਟਿੰਗ ਹੋ ਗਈ ਹੈ, ਜਲਦੀ ਹੀ ਪੱਕਾ ਹੱਲ ਕਰਾਂਗੇ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਜਿਹੜਾ ਫਿਲੌਰ ਤੋਂ ਲੁਧਿਆਣੇ ਨੂੰ ਜਾਣ ਵਾਲਾ ਟ੍ਰੈਫਿਕ ਸੀਗਾ, ਜੀਟੀ ਹਾਈਵੇ ਚੜ੍ਹਦਾ ਸੀਗਾ, ਕੰਜਸਟਡ ਏਰੀਆ ਸੀ, ਡੇਂਜਰ ਜ਼ੋਨ ਬਣਿਆ ਹੋਇਆ ਸੀ, ਹਰ ਰੋਜ਼ ਐਕਸੀਡੈਂਟ ਹੁੰਦਾ ਸੀ। ਤੁਸੀਂ ਅੱਜ ਉਹਦੀ ਇੱਕ ਸਮੱਸਿਆ ਸੋਲਵ ਕੀਤੀ ਹੈਗੀ ਆ, ਕੁਝ ਰਸਤਾ ਬੰਦ ਕੀਤਾ ਹੈਗਾ, ਕੋਈ ਵਨ ਵੇ ਕੀਤਾ ਹੈਗਾ। ਇਹ ਸਰ, ਇਹ ਜਿਹੜੀ ਸੋਲੂਸ਼ਨ ਪੱਕਾ ਹੈਗਾ ਜਾਂ ਆਰਡਰ ਹੀ ਹੈਗਾ ਸਰ ਇਹ?
ਨਹੀਂ, ਇਹ ਜਿਹੜਾ ਹੈਗਾ ਅੱਜ ਮਾਨਯੋਗ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਚ ਐਨਐਚ ਨੈਸ਼ਨਲ ਹਾਈਵੇ ਤੇ ਹੋਰ ਸੰਬੰਧਿਤ ਅਦਾਰੇ ਆਏ ਸੀ।
ਜੀ।
ਉਹਦੇ ਚ ਅਸੀਂ ਇਹ ਕੀਤਾ ਵੀ ਜਿਹੜਾ ਇਹ ਨਾਲ ਲੱਗਦਾ ਫੋਰੈਸਟ ਡਿਪਾਰਟਮੈਂਟ ਦਾ ਹੈਗਾ ਆ, ਇਹ ਏਰੀਆ ਕੁਛ ਅੱਗੇ ਆਰਮੀ ਦਾ ਏਰੀਆ, ਉਹ ਅਸੀਂ ਆਇਡੈਂਟੀਫਾਈ ਕਰਕੇ ਇਹਨੂੰ ਅਸੀਂ ਸਲਿੱਪ ਰੋਡ ਨੂੰ ਥੋੜਾ ਖੁੱਲਾ ਕਰਾਂਗੇ।
ਜੀ। ਜੀ।
ਤੇ ਇਹ ਜਿਹੜਾ ਹੈਗਾ, ਇਹ ਹਲੇ ਟੈਂਪਰੇਰੀ ਅਸੀਂ ਕੀਤਾ ਆ, ਕਿਉਂਕਿ ਇੱਥੇ ਪਿਛਲੇ 5 ਸਾਲਾਂ 'ਚ 7-8 ਐਕਸੀਡੈਂਟ ਹੋ ਚੁੱਕੇ ਆ, ਜਿਹਦੇ ਨਾਲ ਡੈਥ ਵੀ ਹੋਈ ਆ।
ਜੀ।
ਅਸੀਂ ਪ੍ਰਸ਼ਾਸਨ ਨੂੰ ਔਰ ਪ੍ਰਸ਼ਾਸਨ ਵੱਲੋਂ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਅਸੀਂ ਇਹ ਵਨ ਵੇ ਕੀਤਾ ਹੈਗਾ, ਜਿਹੜੀ ਵੀ ਆਪਣੇ ਟ੍ਰੈਫਿਕ ਨਵੇਂ ਸ਼ਹਿਰ ਤੋਂ ਆ ਰਹੀ ਆ, ਜਿਹੜੀ ਹੈਵੀ ਹੈ ਜਾਂ ਲਾਈਟ ਹੈ, ਉਹ ਥੋੜਾ ਅੱਗੇ ਜਾ ਕੇ ਯੂ ਟਰਨ ਮਾਰੇ, ਕਿਉਂਕਿ ਅੱਗੇ ਰੋਡ ਖੁੱਲਾ ਹੈ, ਇੱਥੇ ਰੋਡ ਕੰਜਸਟਡ ਹੈ। ਇਹ ਸਿਰਫ ਇੱਥੇ ਛੋਟੀ ਗੱਡੀ ਆ ਰਹੀ ਹੈ, ਜਿਹੜੀ ਬੜੀ ਟਰਾਂਸਪੋਰਟ ਹੈ ਉਹ ਘੁੰਮ ਕੇ ਆਉਣ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਠੀਕ ਹੈ, ਜਿਹੜੇ ਹੈਵੀ ਤੇ ਲਾਈਟ ਨੂੰ ਤੁਸੀਂ ਡਿਵਾਈਡ ਕਰਤਾ ਹੈਗਾ, ਜਿਹਨਾਂ ਕਰਕੇ ਹੈਵੀ ਤੇ ਐਕਸੀਡੈਂਟ ਹੁੰਦਾ ਸੀ ਨਾ, ਉਹ ਫਿਲਹਾਲ ਤੁਸੀਂ ਡਿਵਾਈਡ ਕਰਤਾ ਸਰ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ। ਸਰ, ਜਿਹੜਾ ਫਿਲੋਰ ਤੋਂ ਲੁਧਿਆਣੇ ਨੂੰ ਜਾਣ ਵਾਲਾ ਟ੍ਰੈਫਿਕ ਸੀਗਾ, ਜੀਟੀ ਹਾਈਵੇ ਚੜ੍ਹਦਾ ਸੀਗਾ, ਕੰਜਸਟਡ ਏਰੀਆ ਸੀ, ਡੇਂਜਰ ਜ਼ੋਨ ਬਣਿਆ ਹੋਇਆ ਸੀ, ਹਰ ਰੋਜ਼ ਐਕਸੀਡੈਂਟ ਹੁੰਦਾ ਸੀ। ਤੁਸੀਂ ਅੱਜ ਉਹਦੀ ਇੱਕ ਸਮੱਸਿਆ ਸੋਲਵ ਕੀਤੀ ਹੈਗੀ ਆ, ਕੁਝ ਰਸਤਾ ਬੰਦ ਕੀਤਾ ਹੈਗਾ, ਕੋਈ ਵਨ ਵੇ ਕੀਤਾ ਹੈਗਾ। ਇਹ ਸਰ, ਇਹ ਜਿਹੜੀ ਸੋਲੂਸ਼ਨ ਪੱਕਾ ਹੈਗਾ ਜਾਂ ਆਰਡਰ ਹੀ ਹੈਗਾ ਸਰ ਇਹ?
ਨਹੀਂ, ਇਹ ਜਿਹੜਾ ਹੈਗਾ ਅੱਜ ਮਾਨਯੋਗ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਚ ਐਨਐਚ ਨੈਸ਼ਨਲ ਹਾਈਵੇ ਤੇ ਹੋਰ ਸੰਬੰਧਿਤ ਅਦਾਰੇ ਆਏ ਸੀ। ਉਹਦੇ 'ਚ ਅਸੀਂ ਇਹ ਕੀਤਾ ਵੀ ਜਿਹੜਾ ਇਹ ਨਾਲ ਲੱਗਦਾ ਫੋਰੈਸਟ ਡਿਪਾਰਟਮੈਂਟ ਦਾ ਹੈਗਾ ਆ, ਇਹ ਏਰੀਆ, ਕੁਛ ਅੱਗੇ ਆਰਮੀ ਦਾ ਏਰੀਆ, ਉਹ ਅਸੀਂ ਆਇਡੈਂਟੀਫਾਈ ਕਰਕੇ ਇਹਨੂੰ ਅਸੀਂ ਸਲੈਪ ਰੋਡ ਨੂੰ ਥੋੜਾ ਖੁੱਲਾ ਕਰਾਂਗੇ। ਤੇ ਇਹ ਜਿਹੜਾ ਹੈਗਾ, ਇਹ ਹਲੇ ਟੈਂਪਰੇਰੀ ਅਸੀਂ ਕੀਤਾ ਆ, ਕਿਉਂਕਿ ਇੱਥੇ ਪਿਛਲੇ 5 ਸਾਲਾਂ 'ਚ 7-8 ਐਕਸੀਡੈਂਟ ਹੋ ਚੁੱਕੇ ਆ, ਜਿਹਦੇ ਨਾਲ ਡੈਥ ਵੀ ਹੋਈ ਆ। ਅਸੀਂ ਪ੍ਰਸ਼ਾਸਨ ਨੂੰ ਔਰ ਪ੍ਰਸ਼ਾਸਨ ਵੱਲੋਂ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਅਸੀਂ ਇਹ ਵਨ ਵੇ ਕੀਤਾ ਹੈਗਾ, ਜਿਹੜੀ ਵੀ ਆਪਣੇ ਟ੍ਰੈਫਿਕ ਨਵੇਂ ਸ਼ਹਿਰ ਤੋਂ ਆ ਰਹੀ ਆ, ਜਿਹੜੀ ਹੈਵੀ ਹੈ ਜਾਂ ਲਾਈਟ ਹੈ, ਉਹ ਥੋੜਾ ਅੱਗੇ ਜਾ ਕੇ ਯੂ ਟਰਨ ਮਾਰੇ, ਕਿਉਂਕਿ ਅੱਗੇ ਰੋਡ ਖੁੱਲਾ ਹੈ, ਇੱਥੇ ਰੋਡ ਕੰਜਸਟਡ ਹੈ। ਇਹ ਸਿਰਫ ਇੱਥੇ ਛੋਟੀ ਗੱਡੀ ਆ ਰਹੀ ਹੈ, ਜਿਹੜੀ ਬੜੀ ਟਰਾਂਸਪੋਰਟ ਹੈ ਉਹ ਘੁੰਮ ਕੇ ਆਉਣ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਠੀਕ ਹੈ, ਜਿਹੜੇ ਹੈਵੀ ਤੇ ਲਾਈਟ ਨੂੰ ਤੁਸੀਂ ਡਿਵਾਈਡ ਕਰਤਾ ਹੈਗਾ, ਜਿਹਨਾਂ ਕਰਕੇ ਹੈਵੀ ਤੇ ਐਕਸੀਡੈਂਟ ਹੁੰਦਾ ਸੀ ਨਾ, ਉਹ ਫਿਲਹਾਲ ਤੁਸੀਂ ਡਿਵਾਈਡ ਕਰਤਾ ਸਰ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।